ਗੱਲ ਕਰਾਂਗੇ ਸੰਗਰੂਰ ਦੀ। Sangrur Truck Union 'ਚ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲਿਆ। ਇਸ ਵਿਚਾਲੇ ਦੱਸ ਦਈਏ ਕਿ ਨਵੇਂ ਪ੍ਰਧਾਨ ਤੇ ਟਰੱਕ ਆਪਰੇਟਰਾਂ ਨੇ ਇਤਰਾਜ਼ ਜਤਾਇਆ ਤੇ Mandeep Singh Rupheri ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ। ਇਸ ਦੇ ਵਿਚਾਲੇ ਟਰੱਕ ਆਪਰੇਟਰਾਂ ਦਾ ਕਹਿਣਾ ਹੈ ਕਿ ਸਾਡੇ ਤੇ ਧੱਕੇ ਦੇ ਨਾਲ ਨਵਾਂ ਪ੍ਰਧਾਨ ਥੋਪਿਆ ਗਿਆ ਹੈ। ਬਿਨਾਂ ਵੋਟਾਂ ਪਾਏ ਮਨਦੀਪ ਸਿੰਘ ਨੂੰ ਪ੍ਰਧਾਨ ਲਗਾਇਆ ਗਿਆ। ਪ੍ਰਧਾਨ ਨੂੰ ਬਾਹਰ ਕੱਢ ਕੇ ਦਫ਼ਤਰ ਦੇ ਮੁੱਖ ਗੇਟ ਤੇ ਤਾਲਾ ਵੀ ਲਗਾਇਆ ਗਿਆ।
ਬੰਦਾ ਇਹਨਾਂ ਨੇ ਘੱਲਤਾ, ਜਿਹੜਾ ਬੰਦਾ ਸਾਡੇ ਇੱਥੇ ਆਪਰੇਟਰ ਨਹੀਂ ਹੈ, ਉਹ ਬੰਦੇ ਨੂੰ ਇਹਨਾਂ ਨੇ ਆ ਕੇ ਮਤਲਬ ਪਹਿਲਾਂ ਤਾਂ ਮੈਂਬਰ ਬਣਾਉਣਾ ਚਾਹਿਆ, ਅਸੀਂ ਮੈਂਬਰ ਨਹੀਂ ਹੁਣ ਮੰਨਿਆ, ਭਜਾਤਾ। ਹੁਣ ਅੱਜ ਉਹ ਕੁਰਸੀ ਤੇ ਬਿਠਾਉਣ ਵਾਸਤੇ ਆਏ ਸੀ, ਸਾਨੂੰ ਫਿਰ ਵੀ ਧੱਕੇ ਮਾਰ ਕੇ ਭਜਾਤਾ। ਕੋਈ ਚੀਜ਼ ਨੂੰ ਮੰਨਦੇ ਨਹੀਂ। ਕੱਲ੍ਹ ਨੂੰ ਕੋਈ ਪ੍ਰਸ਼ਾਸਨ ਆ ਕੇ ਸਾਡੇ ਇੱਥੇ ਧੱਕੇਸ਼ਾਹੀ ਕਰਦਾ, ਸਾਨੂੰ ਮਾਰ ਕੇ ਤਾਂ ਗਾਹਾਂ ਲੰਘ ਜੇ, ਪਰ ਅਸੀਂ ਹੁਣ ਉਹ ਕੰਮ ਨਹੀਂ ਹੋਣ ਦਿੰਦੇ ਜਿਹੜਾ ਸਾਡੇ ਖਿਲਾਫ ਆ। ਸਾਡੇ ਜਿਹੜੇ ਆਪਰੇਟਰ ਨੇ ਉਹ ਸਾਡੇ ਆ ਜਾ ਸਕਦੇ।
ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੁੰਦੇ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ, ਇਹਦੇ ਵਿੱਚ ਸਾਡੀਆਂ ਵੋਟਾਂ ਪਾਈਆਂ ਜਾਣ, ਸਾਡੀਆਂ ਵੋਟਾਂ ਪਾਉਣ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਜੋ ਰੂਪਾ ਹੇੜੀ ਦਾ ਬੰਦਾ ਹੈ, ਅਸੀਂ ਤਾਂ ਉਹਨੂੰ ਜਾਣਦੇ ਵੀ ਨਹੀਂ ਜੀ। ਉਹ ਸਾਡੇ ਏਰੀਏ ਦਾ ਵੀ ਨਹੀਂ, ਬਲਕਿ ਅਸੀਂ ਜਾਣਦੇ ਵੀ ਨਹੀਂ। ਜਿਹਨੂੰ ਬਣਾਤਾ ਜੀ, ਉਹਨੂੰ ਅਸੀਂ ਨਹੀਂ ਚਾਹੁੰਦੇ ਜੀ। ਉਹਦੇ ਲਵੇ ਕੋਈ ਗੱਡੀ ਨਹੀਂ, ਕੋਈ ਅਧਿਕਾਰ ਨਹੀਂ, ਸਰਕਾਰ ਦਾ ਵੀ ਅਧਿਕਾਰ ਨਹੀਂ ਬਣਦਾ ਜੀ। ਪ੍ਰਾਈਵੇਟ ਅਦਾਰਾ ਇਹ, ਕੋਈ ਸਰਕਾਰੀ ਅਦਾਰਾ ਤਾਂ ਹੈ ਨਹੀਂ। ਇਹ ਸਾਡਾ ਆਪਦਾ ਅਦਾਰਾ ਹੈ, ਆਪਦਾ ਭਾਈਚਾਰਾ ਹੈ। ਇਹ ਤੇ ਵੀ ਸਾਨੂੰ ਕੋਈ ਸਰਕਾਰੀ ਫੰਡ ਨਹੀਂ ਆਉਂਦਾ ਵੀ ਅਸੀਂ ਉਹਨਾਂ ਤੋਂ ਕੋਈ ਸਾਡੇ ਤੇ ਧੱਕੇ ਨਾਲ ਚੀਜ਼ ਥੋਪ ਰਹੇ ਨੇ। ਅਸੀਂ ਉਹਨਾਂ ਨੂੰ ਨਹੀਂ।